ਹਾਂਜੀ ਮਿੱਤਰੋ, ਕੀ ਹਾਲ ਚਾਲ ਏ? ਅ ਕੀ ਹਾਲ ਚਾਲ ਏ ਦੋਸਤੋ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਨਿੱਘੇ ਵਲੌਗ ਵਿੱਚ ਤੁਹਾਡਾ ਬਹੁਤ ਸਵਾਗਤ ਹੈ, ਕਿਉਂਕਿ ਗਰਮੀ ਪੈਂਦੀ ਪਈ। ਤੇ ਅੱਜ ਆਪਾਂ ਤੁਹਾਨੂੰ ਇਸ ਵਲੌਗ ਵਿੱਚ ਵਿਖਾਉਣ ਲੱਗੇ ਸੋਨੂੰ ਸੀਤੋ ਵਾਲ ਦਾ ਘਰ। ਤੁਸੀਂ ਸੋਨੂੰ ਸੀਤੋ ਵਾਲ ਦੀਆਂ ਵੀਡੀਓ ਬਹੁਤ ਵੇਖੀਆਂ ਹੋਣੀਆਂ। ਹੁਣ ਪਾਵਾਂਗੇ ਆਪਾਂ ਕਾਰਵਾਈ ਤੇ ਹੁਣ ਆਪਾਂ ਉਹਨਾਂ ਦੇ ਘਰੇ ਜਾ ਕੇ ਪਾਵਾਂਗੇ ਕਾਰਵਾਈ, ਮਤਲਬ ਕਿ ਆਪਾਂ ਤੁਹਾਨੂੰ ਉਹਨਾਂ ਦਾ ਘਰ ਵਿਖਾਵਾਂਗੇ। ਕਹਿੰਦੇ ਨੇ ਵੀ ਘਰ ਨਵਾਂ ਬਣਾਇਆ ਤੇ ਆਪਾਂ ਚੱਲ ਕੇ ਤੁਹਾਨੂੰ ਵਿਖਾਉਣੇ ਆ ਵੀ ਕੀ ਨਵਾਂ ਬਣਾਇਆ ਹਨਾ। ਤੇ ਵਲੌਗ ਨਾਲ ਇਹਦੇ ਕੰਟੀਨਿਊ ਬਣੇ ਰਿਹਾ ਜੇ। ਸਤਲੁਜ ਦਰਿਆ ਚੈੱਕ ਕਰੋ, ਕਿਉਂਕਿ ਇਧਰਲੇ ਪਾਸੇ ਰਹਿ ਜਾਂਦਾ ਵਾ ਆਪਣਾ ਮਾਲਵਾ ਤੇ ਇਦੋਂ ਪਰਲੇ ਪਾਸੇ ਰਹਿ ਜਾਂਦਾ ਵਾ, ਇਧਰਲੀ ਸਾਈਡ ਰਹਿ ਜਾਂਦਾ ਵਾ ਮਾਝਾ। ਮਾਝੇ ਦੇ ਵਿੱਚ ਉਹਦਾ ਪਿੰਡ ਸੀਤੋਵਾਲ ਹੈਗਾ ਵਾ। ਪਰ ਇੱਥੋਂ ਕੁਛ ਰਹਿ ਜਾਂਦਾ, ਕੋਈ ਪੰਜ ਦਸ ਕੁ ਕਿਲੋਮੀਟਰ ਰਹਿ ਜਾਂਦਾ ਵਾ। ਤੇ ਆ ਮਿੱਤਰੋ, ਤੁਸੀਂ ਆ ਚੈੱਕ ਕਰੋ ਸਤਲੁਜ ਦਰਿਆ ਦਾ ਵਿਊ ਕਿੰਨਾ ਵਧੀਆ ਆਉਂਦਾ ਪਿਆ। ਤੇ ਹੁਣ ਹੜ੍ਹਾਂ ਦਾ ਪਾਣੀ ਇਹ ਦਰਿਆ ਦੇ ਵਿੱਚ ਆਉਣਾ ਸਟਾਰਟ ਹੋ ਜਾਣਾ ਵਾ ਹੋਰ ਕੋਈ ਪੰਜਾਂ ਦਸਾਂ ਦਿਨਾਂ ਬਾਅਦ। ਤੇ ਕਿਉਂਕਿ ਯਾਰ ਇਹ ਸਤਲੁਜ ਤੇ ਬਿਆਸ ਹੁਣ ਸਿਰਫ ਹੜ੍ਹਾਂ ਦਾ ਪਾਣੀ ਕਵਰ ਕਰਨ ਵਾਸਤੇ ਰਹਿ ਗਏ ਨੇ, ਅਦਰਵਾਈਜ਼ ਤਾਂ ਪਾਣੀ ਦਾ ਲੈਵਲ ਹੁਣ ਉੱਪਰਲੇ ਪਾਣੀ ਦਾ ਲੈਵਲ ਵੀ ਘਟ ਗਿਆ ਤੇ ਥੱਲਲੇ ਪਾਣੀ ਦਾ ਲੈਵਲ ਵੀ ਘਟ ਗਿਆ। ਤੇ ਹੁਣ ਸਿਰਫ ਸਤਲੁਜ ਤੇ ਬਿਆਸ ਦਰਿਆ ਸਿਰਫ ਤੇ ਸਿਰਫ ਯੂਜ਼ ਹੁੰਦੇ ਵਾ ਹੜ੍ਹਾਂ ਦਾ ਪਾਣੀ ਸਟੋਰ ਕਰਨ ਵਾਸਤੇ। ਉਹ ਵੀ ਕਈ ਵਾਰ ਓਵਰ ਲਿਮਟ ਹੋ ਜਾਂਦਾ ਵਾ ਤੇ ਉਹ ਸਾਰੇ ਜਿਹੜੇ ਦਰਿਆ ਦੇ ਨਾਲ ਲੱਗਦੇ ਲੱਗਦੇ ਪਿੰਡਾਂ ਦੇ ਵਿੱਚ ਫਲੱਡ ਆ ਜਾਂਦਾ ਵਾ। ਮਿੱਤਰੋ, ਜਿਹੜਾ ਸਤਲੁਜ ਦਰਿਆ ਏ, ਇਹ ਟੋਟਲ ਇਹਦੀ ਲੰਬਾਈ ਹੈਗੀ ਏ ਚੌਦਾਂ ਸੌ ਪੰਜਾਹ ਤੇ ਜਿਹਦੇ ਵਿੱਚੋਂ ਇੱਕ ਹਜ਼ਾਰ ਪੰਜਾਹ ਕਿਲੋਮੀਟਰ ਆਪਣੇ ਭਾਰਤ ਦੇ ਵਿੱਚ ਇਹ ਵਸਦਾ ਵਾ, ਯਾਨੀ ਕਿ ਵਗਦਾ, ਤੇ ਜਿਹੜਾ ਚਾਰ ਸੌ ਕਿਲੋਮੀਟਰ ਰਹਿ ਜਾਂਦਾ ਵਾ ਉਹ ਪਾਕਿਸਤਾਨ ਦੇ ਵਿੱਚ ਚਲਾ ਜਾਂਦਾ। ਤੇ ਇਹ ਜਿਹੜਾ ਸਤਲੁਜ ਦਰਿਆ ਇਹ ਸ਼ੁਰੂ ਹੁੰਦਾ ਵੇ ਮਾਨ ਸਰੋਵਰ ਤਿੱਬਤ ਦੇ ਵਿੱਚ ਪੈਂਦਾ ਵਾ, ਉੱਥੋਂ ਇਹ ਸ਼ੁਰੂ ਹੁੰਦਾ। ਮਾਨ ਸਰੋਵਰ ਗਲੇਸ਼ੀਅਰ ਹੈਗਾ ਵਾ, ਉੱਥੋਂ ਇਸ ਦੀ ਉਤਪਤੀ ਹੁੰਦੀ ਵਾ ਤੇ ਤਿੱਬਤ ਦੇ ਵਿੱਚ ਉਹ ਪੈਂਦਾ ਵਾ। ਹੋਰ ਕਿਵੇਂ ਬਾਈ?
ਵਧੀਆ ਵੀਰੇ।
ਸੀਤੋ ਪਿੰਡ ਕਿੱਥੇ?
ਸੀਤੋ ਪਿੰਡ ਇਹੀ।
ਇਹ ਆਈ ਸੀਤੋ। ਤੇ ਸੋਨੂੰ ਕਿੱਥੇ
ਸੋਨੂੰ ਦਾ ਨਹੀਂ ਪਤਾ।
ਹੈਂ?
ਸੋਨੂੰ ਦਾ ਨਹੀਂ ਪਤਾ, ਸੋਨੂੰ ਪਿੰਡ ਅਮਰੀਕਾ ਚੱਲਿਆ।
ਤੁਸੀਂ ਇਸੇ ਪਿੰਡ ਦੇ ਤੁਸੀਂ? ਅੱਛਾ, ਬੜੀ ਕਿਸਮਤ ਖੁੱਲ ਗਈ ਹੈ।
ਆਹੋ।
ਉਹਦਾ ਘਰ ਕਿੱਧਰਲੀ ਸਾਈਡ? ਤੁਸੀਂ ਇੱਥੋਂ ਦੇ ਹੀ ਹੋ?
ਨਹੀਂ, ਮੈਂ ਹਰੀਸ਼।
ਅੱਛਾ ਅੱਛਾ, ਉਹ ਸੀਤੋ ਲਿਖਿਆ ਹਨਾ।
ਹਾਂ, ਆ
ਹਮ,
ਉਹਨੂੰ ਮਿਲਣ ਆਏ ਜੇ ਪਿੱਛੇ।
ਹਾਂ, ਸੀਤੋ ਕੋਟ ਬੁੱਢਾ। ਤੇ ਆਪਾਂ ਤੇ ਮਿੱਤਰੋ ਆਪਾਂ ਆ ਗਏ ਆ ਸੋਨੂ ਦੇ ਪਿੰਡ। ਹੁਣ ਸੋਨੂ ਦਾ ਘਰ ਲੱਭਣਾ ਤੇ ਚਲੋ ਫਿਰ ਲੱਭਦੇ।
ਹੈਲੋ ਵੀਰੇ, ਹੋਰ ਕੀ ਹਾਲ ਏ?
ਰੈਡੀ।
ਸੋਨੂੰ ਦਾ ਘਰ ਕਿਹੜਾ ਵਾ?
ਦੋਨੋਂ ਘਰੋਂ ਪਰਲੇ ਬੰਨੇ।
ਕਿੱਧਰਲੇ ਬੰਨੇ ਜਾਣਾ?
ਉਹ ਜਾਏਗਾ ਨਾ।
ਅੱਛਾ, ਇੱਧਰ ਸੜਕ ਥਾਣੀ ਕਿ ਅੱਗੇ?
ਨਹੀਂ, ਉਹ ਵੀ ਇੱਧਰ ਹੈ।
ਅੱਛਾ, ਔਰ ਟੈਂਕੀ ਕੋਲੋਂ?
ਆਓ ਜਿੱਥੋਂ ਮੋੜ ਮੋੜ ਕੇ ਘਰ। ਆਹੋ, ਉਹ ਘਰ ਨਹੀਂ, ਟੈਂਕੀ ਲੱਗ ਘਰ ਜਾ।
ਅੱਛਾ, ਘਰੇ ਹੈਗਾ ਕਿ ਨਹੀਂ?
ਹਾਂ।
ਘਰੇ ਹੈਗਾ?
ਆ ਨਹੀਂ, ਇਹ ਜਾਣਾ।
ਚਲੋ ਪੁੱਛੀਏ ਮਾੜਾ ਜਿਹਾ।
ਮੈਂ ਜਿੱਦਾਂ ਕੰਮ।
ਫੇਰ ਕਰ ਲਈ। ਸਹੀ ਵੀ ਬਣਾਉਣਾ ਪਿਆ ਕਿ ਨਹੀਂ?
ਉਹ ਤੇਰੇ ਸਾਹਮਣੇ ਹੀ ਆ।
ਆ ਕੀ ਹਾਲ ਚਾਲ ਹੈ ਦੋਸਤੋ? ਆਪਾਂ ਸੋਨੂੰ ਸੀਤੋ ਵਾਲ ਦਾ ਘਰ ਲੱਭਣ ਡਏ ਆ। ਸਿੱਧਾ ਡਾਇਰੈਕਟ ਐਵੇਂ ਆਪਾਂ ਘਰੇ ਹੀ ਵੀਡੀਓ ਬਣਾਉਂਦੇ ਚੱਲ ਜਾਣਾ। ਦੇਖੋ ਯਾਰ ਕਿੱਥੋਂ ਇਹ ਆ ਬਾਪੂ ਨੂੰ ਪੁੱਛਣੇ। ਬਾਪੂ, ਸਤਿ ਸ੍ਰੀ ਅਕਾਲ ਬਾਪੂ, ਸੋਨੂ ਦਾ ਘਰ ਕਿਹੜਾ?
ਸਤਿ ਸ਼੍ਰੀ ਅਕਾਲ ਜੀ। ਆਹ ਜਦੋਂ ਜਾਉਂਗਾ ਨਾ ਮੋੜ ਕੇ ਫਿਰ ਦੋ ਲੋਵੇ ਦੇ ਬੂਹੇ ਹੋਣੇ ਆ, ਤੇ ਇਹਨੂੰ ਗਾੜੀ ਮੁੜਨੀ ਜੇ ਗਾੜੀ ਇੱਕ ਘਰ ਛੱਡ ਕੇ ਗਾੜੀ ਉਹਦਾ ਘਰ ਜੇ।
ਅੱਛਾ ਜੀ, ਠੀਕ ਆ ਜੀ, ਓਕੇ ਜੀ, ਧੰਨਵਾਦ।
ਹੋਰ ਚਾਹ ਪਾਣੀ ਚਾਹ?
ਬਸ ਬਸ ਜੀ, ਧੰਨਵਾਦ। ਲਓ ਵੀ ਮਿੱਤਰੋ, ਹੁਣ ਆਪਾਂ ਐਵੇਂ ਪੁੱਛਦੇ ਦੱਸਦੇ ਐਵੇਂ ਤੁਰੇ ਜਾਣਾ। ਲਓ ਵੀ ਅੱਗੇ ਆ ਗਏ ਜੀ ਦੋ ਗੇਟ। ਬਾਪੂ ਨੇ ਕਿਹਾ ਸੀ ਵੀ ਇੱਧਰ ਨੂੰ ਚੱਲ ਜਾਣਾ ਤੁਸੀਂ। ਏ ਲੈ ਵੀ ਇੱਧਰ ਨੂੰ ਪਾਤੀ ਗੱਡੀ ਆਪਾਂ। ਇਹ ਇੱਥੇ ਪੁੱਛਣਾ ਹੁਣ ਵੀ ਸੋਨੂ ਦਾ ਘਰ ਕਿਹੜਾ ਵਾ। ਅੱਗੇ ਤਾਂ ਰਾਹ ਬੰਦ ਹੋ ਗਿਆ ਵਾ। ਹੈਂ, ਉਰੇ ਆ। ਕਿਹੜਾ ਕਿਹੜਾ?
ਇਹੋ ਹੀ। ਆਹੋ।
ਉਧਰ ਘੁਮਾ ਯਾਰ, ਇਹ ਕਿਹੜਾ ਆ ਜਿਹੜਾ?
ਆਵੜਾ।
ਉਰੇ ਆ।
ਹਾਂ।
ਇਹ ਤੇਰਾ ਸੋਨੂ ਕੀ ਲੱਗਦਾ?
ਮੇਰਾ ਮਾਮਾ।
ਅੱਛਾ, ਮਾਮਾ ਸੋਨੂ। ਤੇ ਕਿਹੜਾ ਘਰ ਯਾਰ, ਦੱਸੇਗਾ ਸਾਨੂੰ?
ਹਾਂਜੀ, ਆੜਾ। ਚਲੋ ਆ ਜਾਓ।
ਆ ਫੜੀ ਮੋਟਰਸਾਈਕਲ ਲੈ ਜਾਈਏ ਕਿ ਨਾ?
ਆ ਜਾਓ।
ਤੇ ਰਹਿਣ ਦਿੰਦੇ ਯਾਰ ਮੋਟਰਸਾਈਕਲ, ਹੈ ਤੁਰ ਕੇ ਜਾਂਦੇ। ਬਣਾਉਣ ਦਿੰਦੇ ਵੀਡੀਓ ਕਿ ਨਹੀਂ ਯਾਰ?
ਹਾਂਜੀ।
ਸੋਨੂ ਪਹਿਲਾਂ ਵੀ ਮੈਂ ਆਇਆ ਸੀ ਇੱਕ ਵਾਰੀ ਤੁਹਾਡੇ ਘਰੇ। ਆ ਜਾ।
ਇੱਕ ਮਿੰਟ ਰੁਕ ਜਾ।
ਹੂੰ ਤੇ ਮਿੱਤਰੋ ਆਹ ਵੇਖੋ ਤੁਸੀਂ, ਆਪਾਂ ਸੋਨੂ ਵਾਸਤੇ ਥੋੜੇ ਜਿਹੇ ਫਲ ਫਲੂਟ ਲੈ ਕੇ ਆਏ ਆ। ਆਹ ਕੋਈ ਅੰਬ ਨੇ, ਗੱਬੂ ਗੋਸ਼ੀ ਤੋਂ ਉਹਦੇ ਚ ਕੇਲੇ। ਚਲੋ ਕੋਈ ਨਹੀਂ, ਇਹ ਥੋੜੀ ਜਿਹੀ ਪੇਟ ਬੜੀ ਛੋਟੀ। ਚਲ ਹੂੰ ਕਿੱਥੇ ਹੋ ਇਸ ਟਾਈਮ ਹੈਗਾ ਵਾ?
ਹਾਂਜੀ। ਅਰੇ ਉਹ ਮੈਨੂੰ ਆਉਣਾ ਨਹੀਂ ਪਤਾ।
ਹੂੰ
ਕਰੋ ਪੁੱਛ ਲਓ।
ਤੇ ਨਾਲੇ ਤਾਂ ਯਾਰ ਤੂੰ ਕਹਿੰਦਾ ਵੀ ਸੋਨੂੰ ਹੈਗਾ ਨਹੀਂਗਾ।
ਹਾਂਜੀ, ਉਹ ਘਰੇ ਨਹੀਂ ਹੈਗਾ।
ਤੇ ਮਿੱਤਰੋ, ਆਹ ਦੇਖੋ ਤੁਸੀਂ, ਆ ਜੇ ਸੋਨੂੰ ਦਾ ਘਰ। ਹੁਣ ਨਵਾਂ ਘਰ ਆਹੀ ਬਣਾਇਆ ਵਾ?
ਹਾਂਜੀ।
ਅੱਛਾ, ਠੀਕ ਹੈ। ਮਿੱਤਰੋ, ਹੁਣ ਆਪਾਂ ਆਪਣੇ ਭਰਾ ਸੋਨੂੰ ਦੇ ਘਰ ਬੈਠੇ ਤੇ ਆਹ ਤੁਸੀਂ ਦੇਖੋ ਵੀ ਇਧਰਲਾ ਇਹਦਾ ਪੁਰਾਣਾ ਹੀ ਹੈ ਤੇ ਆਹ ਦੂਸਰੀ ਸਾਈਡ ਨਵਾਂ ਬਣਦਾ ਪਿਆ। ਆਹ ਦੇਖੋ, ਆਹ ਮਿਸਤਰੀ ਲੱਗੇ ਹੋਏ ਨੇ ਤੇ ਉਹ ਘਰ ਨੂੰ ਬਣਾਉਂਦੇ ਪਏ। ਤੇ ਇੱਧਰ ਆ ਸੋਨੂੰ ਜੀ ਦੀ ਮਾਤਾ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਆਂਟੀ, ਹੁਣ ਸੋਨੂੰ ਕਿੱਥੇ ਗਏ ਗਏ ਵਾ?
ਸੋਨੂੰ ਪੁੱਤ ਗਏ, ਸ਼ੋਅ ਤੇ ਗਏ। ਘਰ ਨਹੀਂ ਗਏ।
ਹਾਂਜੀ।
ਹਾਂ, ਘਰ ਨਹੀਂ ਗਏ।
ਅਰੇ ਘਰ ਨਹੀਂ, ਕਿਤੇ ਸ਼ੋਅ ਲਾਉਣ ਗਏ ਆ ਕਿਤੇ?
ਹਾਂਜੀ ਹਾਂਜੀ।
ਹੂੰ ਤੇ ਕਦੋਂ ਕੁ ਘਰੇ ਆਏ ਸੀਗੇ?
ਘਰ ਵਾਹਵਾ ਦਿਨ ਹੋ ਗਿਆ ਆ।
ਜਵਾਵਾ ਦਿਨ ਹੋ ਗਿਆ।
ਹੂੰ।
ਹਾਂ, ਠੀਕ ਹੈ।
ਹੂੰ।
ਤੇ ਫੋਨ ਫੋਨ ਕਰਦੇ ਰਹਿੰਦੇ?
ਹਾਂ, ਫੋਨ ਕਰਦੇ।
ਹੂੰ ਆਹ ਤੂੰ ਲਾਇਆ ਜੇ ਉਹਨੂੰ ਆ ਫੋਟੋ ਲਾ ਕੀਤੀ।
ਇਹ ਕਿਹੜਾ ਕਿਹੜਾ ਪੁੱਤ ਵਿੱਚ ਨਾ ਬਸ
ਤੇ ਮਿੱਤਰੋ, ਆਹ ਦੇਖੋ ਤੁਸੀਂ ਵੀ ਤੁਸੀਂ ਵੀ ਆਹ ਜਿਹੜੀ ਸੋਨੂ ਦੀ ਫੋਟੋ, ਤੇ ਮੈਂ ਇੱਕ ਇੰਟਰਵਿਊ ਦੇ ਵਿੱਚ ਵੇਖੀ ਹੋਈ ਵੀ ਇਦਾਂ ਦੀ ਉਹਨਾਂ ਨੇ ਸ਼ਰਟ ਪਾਈ ਸੀਗੀ। ਤੇ ਆਹ ਤੁਸੀਂ ਦੇਖੋ ਵੀ ਹੋਰ ਵੀ ਬਥੇਰੇ ਮੈਡਲ ਉਹਦੇ ਪਏ ਨੇ, ਉਹ ਵੀ ਪਏ ਨੇ ਉੱਪਰ ਆ ਜਿਹੜੇ ਲੱਗੇ ਹੋਏ ਦੋ ਤਿੰਨ, ਤੇ ਹੋਏ ਫਿਰ ਇਧਰਲੀ ਸਾਈਡ ਵੀ ਆ ਵੀ ਸੋਨੂ ਨੂੰ ਹੀ ਮਿਲਿਆ ਸੀਗਾ ਵਿਸ਼ੇਸ਼ ਸਨਮਾਨ। ਆਹ ਦੇਖੋ ਤੁਸੀਂ, ਇਹ ਵੀ ਕਬੱਡੀ ਤੇ ਹੀ ਮਿਲਿਆ ਵਾ ਉਹਨੂੰ। ਜਿਵੇਂ ਯਾਰ ਹੋਰ ਵੀ ਬਥੇਰੇ ਸਿੰਗਰ ਆਉਂਦੇ ਵੇ, ਉਹਨਾਂ ਨੂੰ ਵੀ ਮਿਲਦੇ ਵਾ, ਤੇ ਆਪਣਾ ਜਿਹੜਾ ਸੋਨੂ ਸਟਾਰ ਸੀਤੋ ਪਿੰਡ ਦਾ ਸਟਾਰ ਹੈ ਨਾ, ਉਹਨੂੰ ਵੀ ਮਿਲਦੇ।
ਆਹ ਸਾਰੇ ਉਹਦੇ ਹੀ ਆ।
ਤੇ ਆਹ ਤੁਸੀਂ ਦੇਖੋ ਵੀ ਉਹਰੇ ਲਾਏ, ਇਹਨੂੰ ਵੀ ਲਾ ਦੇ, ਆ ਤਿੰਨੇ ਲਾ ਦੇ।
ਹਾਂ,
ਤੇ ਆਹ ਤੁਸੀਂ ਦੇਖੋ ਵੀ
ਸਾਰੇ ਉਹਨੂੰ ਮਿਲਦੇ, ਸੋਨੂੰ ਨੂੰ।
ਹੂੰ ਆਹ ਸਾਰੇ ਸੋਨੂ ਦੇ ਹੀ ਨੇ ਮੈਡਲ ਮਿੱਤਰੋ।
ਇੱਕ ਵੀ ਉਹ ਲਾ ਲੈ।
ਆਹ ਚੈੱਕ ਕਰੋ, ਆਹ ਸਹੀ ਤਰ੍ਹਾਂ ਫੋਟੋਆਂ ਰੱਖ ਯਾਰ, ਸਿੱਧੀਆਂ ਕਰਕੇ ਰੱਖ।
ਹਾਂ,
ਆਵੇ ਹਾਂ, ਉਧਰ ਉਧਰ।
ਹਾਂ
ਯਾਰ ਫੜਾ ਯਾਰ ਗਾਂ ਆ ਉਹਨਾਂ ਦੇ ਲਿਆ ਇੱਕ
ਬਾਬੇ ਦੇ ਜਾਣਾ।
ਹਾਂ, ਆ
ਮਿੰਟ ਫੜਾ ਦੇ। ਕੋਨੇ ਟੈਕਸ ਨਹੀਂ ਲੱਗਦਾ
ਖਰਾਬ ਨਾ ਕਰ।
ਬਥੇਰੇ ਯਾਰ।
ਮੈਨੂੰ।
ਆਹ ਦੇਖੋ ਤੁਸੀਂ ਵੀ ਵੱਖ-ਵੱਖ ਪਿੰਡਾਂ ਦਾ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦਿਓੜਗੜ੍ਹ ਹਨਾ, ਤੇ ਬਥੇਰੇ ਯਾਰ ਇਵੇਂ ਆ ਵਿਸ਼ੇਸ਼ ਸਨਮਾਨ ਵੱਲੋਂ ਐਨ ਆਰ ਆਈ ਫੌਜੀ ਵੀਰਾਂ ਵੱਲੋਂ ਵੀ ਹਨਾ ਸੋਨੂੰ ਆਪਣੇ ਨੂੰ ਮਿਲਦੇ ਆ। ਤੇ ਆਹ ਜਿਹੜਾ ਯਾਰ ਆਹ ਤਾਂ ਮੈਨੂੰ ਤਾਂ ਬਾਹਲਾ ਹੀ ਘੈਂਟ ਲੱਗਾ ਆ ਜਿਹੜੇ ਹੂੰ ਆਹ ਜਿਹੜੇ ਕਿਹੜੇ ਪਿੰਡ ਦਾ ਵਾ?
ਇਹ ਪਤਾ ਨਹੀਂ ਪਤਾ।
ਸਮੂਹ ਨਗਰ ਨਿਵਾਸ ਐਨ ਆਰ ਆਈ ਵੀਰ ਪਿੰਡ ਬੇਟ ਵਿਸ਼ੇਸ਼ ਸਨਮਾਨ। ਆ ਵੀ ਦੇਖੋ ਤੁਸੀਂ। ਤੇ ਔਰ ਮਾਤਾ ਫਿਰ ਕੀ ਕਹੋਗੇ ਸੋਨੂੰ ਬਾਰੇ? ਇਸ ਟਾਈਮ ਕਿੱਥੇ ਵਾ ਉਹ?
ਕੁਝ ਨਹੀਂ।
ਉਹ ਚੋਲੇ
ਹਾਂਜੀ, ਅੱਛਾ। ਤੇ ਚਲਾਓ ਫਿਰ, ਚਲਾਓ ਫਿਰ ਉਹਦਾ ਆਪਾਂ ਤੁਹਾਨੂੰ ਕਮਰਾ ਵੀ ਚੈੱਕ ਕਰਾਉਣਾ। ਤੇ ਆਹ ਤੁਸੀਂ ਦੇਖੋ ਵੀ ਜਿਵੇਂ ਯਾਰ ਮੈਂ ਵੀਡੀਓ ਵਿੱਚ ਬਥੇਰਾ ਵਾਰੀ ਵੇਖਿਆ ਵੀ ਉਹਨਾਂ ਦਾ ਨਵਾਂ ਘਰ ਬਣਦਾ ਪਿਆ। ਤੇ ਆਹ ਤੁਸੀਂ ਦੇਖੋ ਵੀ ਜਾਂ ਨਵਾਂ ਘਰ ਬਣਦਾ ਪਿਆ, ਆਹ ਪਲਾ ਉੱਤੇ ਲੈਂਟਰ ਪਾਇਆ, ਪਲਸਤਰ ਹੋ ਗਿਆ ਵਾ, ਬਾਕੀ ਜਿਹੜੇ ਰਹਿੰਦਾ ਕੰਮ ਉਹ ਵੀ ਹੁੰਦਾ ਪਿਆ।
ਹੋਰ ਵੀਰੇ ਫਿਰ ਕੀ ਕਹੋਗੇ ਸੋਨੂੰ ਬਾਰੇ ਫਿਰ ਆਪਣੇ?
ਇਹ ਡੈਡੀ ਜੀ ਹੈ।
ਹਾਂਜੀ ਦੱਸਾਂ।
ਅੱਛਾ, ਤੁਸੀਂ ਬਾਪੂ ਸੋਨੂੰ ਦੇ? ਹਾਂਜੀ।
ਹਾਂਜੀ ਹਾਂ ਹਾਂ ਹਾਂਜੀ, ਕਰ ਦੱਸਣਾ ਕਿ ਠੀਕ ਠਾਕ ਮਾਹੌਲ ਵਧੀਆ ਚੱਲਣ ਡਿਆ, ਕੰਮ ਕਾਰ ਚੱਲਣ ਡਿਆ, ਠੀਕ ਆ ਆਪਦੀ।
ਕੰਮ ਚੱਲਣ ਡਿਆ।
ਅੱਛਾ, ਸੋਨੂੰ ਦੇ ਬਥੇਰੇ ਸ਼ੋਅ ਲੱਗਦੇ ਪਏ।
ਹਾਂਜੀ, ਲੱਗਣ ਡਿਆ ਬਹੁਤ ਵਧੀਆ ਤੇ।
ਹੂੰ, ਤੇ ਕਦੋਂ ਕੁ ਆਇਆ ਸੀਗਾ ਘਰੇ ਲਾਸਟ ਟਾਈਮ?
ਲਾਸਟ ਨੂੰ ਆਏ ਪੰਜ ਛੇ ਦਿਨ ਹੋ ਗਏ ਜਾ
ਅੱਛਾ, ਪੰਜ ਛੇ ਦਿਨ ਹੋ ਗਏ।
ਗਏ ਨੂੰ।
ਤੇ ਹੁਣ ਕਦੋਂ ਆਉਣਾ ਵਾ? ਕੋਈ ਅੱਜ ਆਵੇਗਾ ਜਾਂ?
ਵੇਖੋ ਜਾਂ ਸਵੇਰੇ ਆਏਗਾ ਜਾਂ ਕਿੱਦਣ ਆਵੇ, ਪਤਾ ਕੋਈ ਨਹੀਂ ਉਹਨਾਂ ਦਾ। ਫੋਨ ਆਏਗਾ ਫਿਰ।
ਅੱਛਾ, ਤੇ ਠੀਕ ਹੈ।
ਹਾਂ।
ਤੇ ਜਦੋਂ ਤੁਸੀਂ ਕਹਿੰਦੇ ਫੋਨ ਤੇ ਜਦੋਂ ਕਹਿੰਦੇ ਵੀ ਘਰ ਆ ਜਾ ਸੋਨੂੰ ਵੀ ਮਿਲਣਾ ਵਾ, ਤਾਂ ਉਦੋਂ ਕੀ ਕਹਿੰਦਾ ਹੁੰਦਾ ਵੀ ਮੈਂ ਬਿਜ਼ੀ ਆ?
ਆਹੋ, ਆਊਗਾ ਘਰੇ ਤੇ ਆਊਗਾ ਹੀ, ਘਰੇ ਥੋੜ੍ਹਾ ਘਰੇ ਆਊ ਕਾ।
ਹਾਂ, ਨਹੀਂ ਘਰੇ ਤਾਂ ਆਵੇਗਾ ਤੇ।
ਹਾਂ, ਕੰਮ ਦੇ ਵਿੱਚ ਅਜੇ ਫਿਰ ਪ੍ਰੋਗਰਾਮ ਚੱਲਣ ਡਿਆ, ਨਹੀਂ ਫਿਰ ਆਇਆ ਜਾਣ ਡਿਆ ਜੇ ਕੰਮ ਕਾਰ ਤੈਨੂੰ ਪਤਾ।
ਹੂੰ, ਹਾਂ ਸ਼ੋਅ, ਹਾਂਜੀ, ਚਲੋ ਵਧੀਆ।
ਹਾਂ, ਬਹੁਤ ਵਧੀਆ ਵਧੀਆ ਕੰਮ ਚੱਲਣ ਡਿਆ ਜੀ।
ਹਾਂ, ਵਧੀਆ ਕੰਮ, ਹਾਂ ਵਧੀਆ ਗੱਲ ਏ ਵੀ ਪਰਮਾਤਮਾ ਨੇ।
ਹਾਂ ਹਾਂ। ਚਲੋ ਆਪਦਾ ਮਹਾਰਾਜ ਨੇ ਕਿਤੇ ਰੁਜ਼ਗਾਰ ਬਣਾਇਆ ਰੋਟੀ ਦਾ, ਕਿਸ ਹਿਸਾਬ ਨਾਲ ਖਾਣੀ ਆ।
ਹਾਂ, ਹੂੰ, ਚਲੋ ਮੈਂ ਤਾਂ ਯਾਰ ਬਹੁਤ ਖੁਸ਼ ਹਾਂ ਵੀ ਦੂਸਰੀ ਵਾਰ ਇਹ ਘਰ ਦੇ ਵਿੱਚ ਆਇਆ।
ਹੂੰ।
ਉਦੋਂ ਉਹ ਉੱਥੇ ਬਹਿ ਕੇ ਮੈਂ ਇੰਟਰਵਿਊ ਲਿਆ ਸੀਗਾ ਸੋਨੂੰ ਦਾ, ਤੇ ਹੁਣ ਤਾਂ ਉਹ ਘਰੇ ਨਹੀਂ ਹੈਗਾ।
ਹੈਂ। ਅੱਛਾ। ਆਹੋ, ਤੈਨੂੰ ਦੱਸਿਆ ਬਹੁਤ ਚਿਰ ਦਾ ਗਿਆ, ਪੰਜ ਛੇ ਦਿਨ ਹੋ ਗਏ ਗਏ ਨੂੰ।
ਹੂੰ,
ਹਾਂ, ਫਿਰ ਪ੍ਰੋਗਰਾਮ ਚੱਲਣ ਡਿਆ ਨਾ ਫਿਰ ਉੱਥੇ।
ਅੱਛਾ, ਹਾਂ ਹੁਣ ਇੱਕ ਸੀਜ਼ਨ ਚੱਲਦਾ ਪਿਆ ਨਾ ਵੀ ਆ, ਇਸ ਕਰਕੇ ਹਾਂ ਵੀ ਜ਼ਿਆਦਾ।
ਤੇ ਹਾਂ ਜਿਸ ਤਰ੍ਹਾਂ। ਹਾਂ।
ਤੇ ਆਹ ਮਿੱਤਰੋ ਤੁਸੀਂ ਦੇਖੋ ਵੀ ਆ ਉਹਨਾਂ ਦੇ ਘਰ ਦੇ ਜਿਹੜੇ ਬਾਥਰੂਮ ਤਿਆਰ ਹੁੰਦੇ ਪਏ ਨੇ। ਆਹ ਵੇਖੋ ਵੀ ਹੁਣ ਜਿਹੜੇ ਪਲੰਬਰਿੰਗ ਦਾ ਸਮਾਨ ਵੀ ਸਾਰਾ ਪਲੰਬਰ ਦਾ ਫਿਟਿੰਗ ਹੋ ਗਈ ਵਾ। ਤੇ ਤੇ ਇਧਰਲੇ ਬਾਹਰੋਂ ਪਾਸੋਂ ਆ ਯਾਰ ਦੋ ਕਮਰੇ ਨੇ। ਆਹ ਹੁਣ ਨਵਾਂ ਕਮਰਾ ਸੋਨੂੰ ਦਾ ਬਣਦਾ ਵੇ ਤੇ ਨਾਲ ਹੀ ਬਾਥਰੂਮ। ਤੇ ਹੁਣ ਆਪਾਂ ਉਹ ਬਾਈ ਨਾਲ ਗੱਲ ਕਰਨੇ। ਤੁਸੀਂ ਸੋਨੂੰ ਦੇ ਕੀ ਲੱਗਦੇ?
ਆਪਣਾ ਸੱਜਣ ਹੀ ਹੈ ਵੀ।
ਅੱਛਾ, ਸੱਜਣ ਜਾਂ ਫਿਰ ਯਾਰ?
ਨਹੀਂ, ਆਪਾਂ ਪਾਸੋਂ ਯਾਰ ਬੇਲੀ ਬਸ।
ਅੱਛਾ, ਤੇ ਫਿਰ ਕੀ ਕਹੋਗੇ ਫਿਰ ਸੋਨੂੰ ਬਾਰੇ?
ਹਾਂ। ਸੋਨੂੰ ਯਾਰ ਬੜਾ ਬੰਦਾ ਨਾਈਸ ਆ ਤੇ ਸ਼ੋਅ ਚੱਲਣ ਦੇ ਭਰਾ ਦੇ।
ਹਾਂ। ਹੂੰ, ਹਾਂ ਸ਼ੋਅ ਚੱਲਦੇ ਪਏ ਹਾਂ।
ਹਾਂ।
ਹੂੰ।
ਫੋਨ ਕਰੀਦਾ, ਬੋਲ ਦਿੰਦਾ ਆਉਂਗਾ ਆਉਂਗਾ, ਸ਼ਾਇਦ ਕੱਲ ਨੂੰ ਆਏ।
ਇਹ ਹੁਣ ਕਰੋਗੇ ਫੋਨ?
ਹੁਣ ਉਹ ਦੋਸਤ ਉਹ ਤੇ ਹੋਣਾ ਦੋਸਤ, ਉਹਦੇ ਦੋਸਤ ਦੇ ਨਾਲ ਉਹਨੂੰ ਲਾ ਦਿੰਦਾ।
ਹੂੰ, ਇਹ ਕਰਕੇ ਵੇਖੋ। ਤੇ ਆ ਰਿਹਾ ਜੀ ਆਪਣਾ ਸੋਨੂੰ ਸੋਨੂੰ ਸੀਤੋ ਵਾਲਾ।
ਸੋਨੂੰ ਸੀਤੋ ਵਾਲਾ।
ਇਹ ਨੀ ਗੀ ਉਹਦੀ ਫੋਟੋ, ਇਹ ਉਹਨੂੰ ਸਨਮਾਨ ਮਿਲਿਆ ਤੇ ਉਹਨਾਂ ਨੇ ਆਪਣਾ ਆ ਵੇਖੋ ਜੀ ਸਨਮਾਨ ਕੀਤਾ, ਸਵਾਗਤ ਕੀਤਾ ਵੇਖੋ ਚਾਹ ਦੇ ਨਾਲ। ਤੇ ਯਾਰ ਵਧੀਆ ਗੱਲ ਲੱਗੀ ਮੈਨੂੰ ਹਨਾ ਵੀ ਚਲੋ ਯਾਰ ਗਰੀਬ ਤਾਂ ਹੈਗੇ ਨੇ ਘਰ ਦੇ ਹਨਾ, ਪਰ ਗਰੀਬਾਂ ਦੇ ਜਿਹੜੇ ਦਿਲ ਹੁੰਦੇ ਨਾ ਉਹ ਖੁੱਲ੍ਹੇ ਹੁੰਦੇ, ਵੱਡੇ ਹੁੰਦੇ ਆ। ਵੇਖੋ ਵੀ ਉਹਨਾਂ ਨੇ ਆਪਾਂ ਨੂੰ ਚਾਹ ਪਿਆਈ ਹੋਰ। ਤੇ ਜਦੋਂ ਅਸੀਂ ਇੱਥੇ ਉਹਨਾਂ ਦੇ ਘਰੇ ਐਂਟਰੀ ਕੀਤੀ, ਐਂਟਰ ਹੋਏ ਨਾ, ਤਾਂ ਉਦੋਂ ਉਹਨਾਂ ਨੂੰ ਬੜਾ ਚਾਅ ਚੜ੍ਹ ਗਿਆ ਵੀ ਸੋਨੂੰ ਨੂੰ ਮਿਲਣ ਆਏ, ਸੋਨੂੰ ਦੇ ਹਨਾ ਫੈਨ ਆਏ ਵੀ ਹੁੰਦਾ। ਤੁਸੀਂ ਉਹਨੂੰ ਜਾਣਦੇ ਹੋ ਵੀ ਉਹਦੀਆਂ ਵੀਡੀਓ ਕਿਵੇਂ ਦੀ ਹੁੰਦੀਆਂ, ਆਵਾਜ਼ ਇਹ ਗਲੀ ਦੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ। ਹੁਣ ਤਾਂ ਉਹਦਾ ਸੱਚ ਗਾਣਾ ਵੀ ਆਉਂਦਾ ਪਿਆ।
ਤੇ ਫਿਲਹਾਲ ਹੁਣ ਆਪਾਂ ਪੀਏ ਚਾਹ, ਤੇ ਚਾਹ ਪੀ ਕੇ ਫਿਰ ਲਾਸਟ ਤੇ ਥੋੜੀ ਜਿਹੀ ਵੀਡੀਓ ਸ਼ੂਟ ਕਰਾਂਗੇ ਤੇ ਫਿਰ ਆਪਾਂ ਤਿੱਤਰ ਹੋ ਜਾਵਾਂਗੇ। ਸਮਰਾਏ ਕਬੱਡੀ ਕੱਪ ਤੋਂ ਉਹਨੂੰ ਸਨਮਾਨ ਮਿਲਿਆ। ਤੇ ਦੂਜੀ ਗੱਲ ਆ ਜਿਹੜੀ ਯਾਰ ਫੋਟੋ ਬੜੀ ਘੈਂਟ ਉਹਦੀ ਲੁੱਕ ਚੈੱਕ ਕਰੋ ਵੀ ਕਿੰਨੀ ਕਹਿਰ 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 ਪੂਰੀ ਪਈ ਹੁੰਦੀ ਲੁੱਕ। ਮਿੱਤਰੋ, ਇਹ ਸੀਗਾ ਆਪਣੇ ਸੋਨੂ ਬਾਈ ਦਾ ਘਰ। ਤੇ ਹਾਂ, ਤੇਰਾ ਨਾਂ ਕੀ?
ਨਿਸ਼ਾਨ।
ਸੋਨੂ ਤੇਰਾ ਕੀ ਲੱਗਦਾ?
ਮਾਮਾ।
ਮਾਮਾ। ਇਹ ਸੋਨੂ ਇਹਦਾ ਮਾਮਾ ਲੱਗਦੇ। ਤੇ ਤਾਂ ਹੁਣ ਵਲੌਗ ਇੱਥੇ ਹੀ ਆਪਾਂ ਖਤਮ ਕਰਨੇ ਆ ਨਾ। ਤੇ ਸੋਨੂ ਦੀ ਮਾਤਾ ਜੀ ਇੱਧਰ ਬੈਠੇ ਹੋਏ ਨੇ। ਤੇ ਹੋਰ ਮਾਤਾ ਕੀ ਕਹੋਗੇ ਫਿਰ ਸੋਨੂ ਬਾਰੇ?
ਸੋਨੂੰ ਬਾਰੇ ਵਧੀਆ ਕੰਮ।
ਹਾਂ, ਵਧੀਆ ਕੰਮ।
ਵਧੀਆ ਵਧੀਆ, ਹਾਂ ਬਹੁਤ ਵਧੀਆ।
ਹੋਰ ਤੇ ਅਮਰੀਕਾ ਕਦੋਂ ਜਾਣਾ?
ਅਜੇ ਨਹੀਂ ਪੁੱਤ ਜਾਣਾ।
ਨਰੋ ਇਹ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਤੇ ਐਵੇਂ ਦੀਆਂ ਵੀਡੀਓ ਇਹ ਇਹ ਤੇ ਐਵੇਂ ਦੀਆਂ ਚੁੱਪ ਚੁੱਪ ਤੇ ਐਵੇਂ ਦੀਆਂ ਵੀਡੀਓ ਆਪਣੇ ਚੈਨਲ ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ।
ਹਾਂਜੀ, ਵਧੀਆ ਲੱਗੀ ਸਾਨੂੰ, ਵਧੀਆ ਲੱਗੀ ਆ।
ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਵੀਡੀਓ ਐਵੇਂ ਦੀਆਂ ਆਉਂਦੀਆਂ ਰਹਿਣਗੀਆਂ। Love you all.